ਮਿਲੀ ਇੱਕ ਵੀ ਮਤਲਬ ਅਹ, ਬਾਂਠਵਾਲ ਪਿੰਡ ਲਾਗੇ ਨਾ ਇੱਕ ਸਵਾਰੀ ਗੱਡੀ ਤੇ ਟਰੈਕਟਰ ਟਰਾਲੀ ਦਾ ਐਕਸੀਡੈਂਟ ਹੋਇਆ। ਇਹਦੇ 'ਚ ਅਹ, ਇੱਕ ਵਿੱਚ ਗੱਡੀ ਦੇ ਵਿੱਚ ਨਾ ਛੇ ਬੰਦੇ ਸਵਾਰ ਸੀਗੇ। ਇਹਦੇ 'ਚ ਇੱਕ ਬੰਦੇ ਦੀ ਡੈਥ ਹੋ ਗਈ ਮੌਕੇ ਤੇ ਤੇ ਇੱਕ ਬੰਦਾ ਜ਼ਖਮੀ ਹੋਇਆ, ਉਹਨੂੰ ਉੱਥੇ ਅਬਰੋਲ ਹਸਪਤਾਲ ਦਾਖਲ ਕਰਵਾਇਆ ਗਿਆ।
ਮਰਨ ਵਾਲੇ ਦਾ ਕੀ ਨਾਂ ਜੀ, ਜਿਹਦੀ ਡੈਥ ਹੋਈ ਹੈ?
ਮਰਨ ਵਾਲਾ ਨਾਮ ਗੁਰਦੀਪ ਸਿੰਘ ਨੇ।
ਕਿੱਥੋਂ ਦਾ ਰਹਿਣ ਵਾਲਾ ਸੀ?
ਇਹ ਬਹਿਰਾਮਪੁਰ ਦਾ ਰਹਿਣ ਵਾਲਾ।
ਤੇ ਜਿਹੜੇ ਕਾਰਨ ਆ ਜੀ, ਕੀ ਦੱਸੇ ਜਾ ਰਹੇ ਆ, ਗੱਡੀ ਕਿੱਧਰੋਂ ਆ ਰਹੀ ਸੀ, ਟਰਾਲੀ ਕਿੱਧਰੋਂ ਜਾ ਰਹੀ ਸੀ?
ਇਹ ਗੱਡੀ ਜਿਹੜੀ ਨਾ ਇਹ ਆ ਰਹੀ ਦੀਨਾ ਨਗਰ ਵਾਲੀ ਸਾਈਡ ਤੋਂ ਆ ਰਹੀ ਤੇ ਇਹ ਟਰੈਕਟਰ ਟਰਾਲੀ ਇੱਧਰ ਦੀਨਾ ਨਗਰ ਪਾਸੇ ਨੂੰ ਜਾ ਰਹੀ ਤੇ ਉਹ ਇਹਨੇ ਟਰਾਲੀ ਦੇ ਉੱਤੇ, ਵੱਡੀ ਟਰਾਲੀ ਹੁੰਦੀ ਨਾ, ਉੱਤੇ ਗੱਠਾਂ ਲੱਦੀਆਂ ਸੀ ਪਰਾਲੀ ਵਾਲੀਆਂ। ਉਹ ਮਤਲਬ ਜਦੋਂ ਗੱਡੀ ਕ੍ਰਾਸ ਕਰਨ ਲੱਗੀ ਹੈ ਤੇ ਜਿਹੜੀ ਟਰਾਲੀ ਹੈ ਉਹ ਗੱਡੀ ਦੇ ਵਿੱਚ ਵੱਜ ਗਈ। ਟਰੈਕਟਰ ਲੰਘ ਗਿਆ, ਟਰਾਲੀ ਪਿੱਛੋਂ ਵੱਜ ਗਈ, ਉਹ ਐਂਗਲ ਵਿੱਚ ਵੱਜਾ ਤੇ ਉਹ ਨਾਲ ਉਹਨਾਂ ਉਹ-
ਸੋ ਜਿਹੜੀ ਡੈਥ ਹੋਈ ਹੈ, ਗੱਡੀ ਚਲਾ ਰਹੇ ਸੀ ਜਾਂ ਪਿੱਛੇ ਬੈਠੇ?
ਹਾਂਜੀ, ਇਹ ਡਰਾਈਵਰ ਚਲਾ ਰਿਹਾ ਸੀਗਾ ਜੀ।
ਟਰਾਲੀ ਚਾਲਕ ਫਾ- ਫਰਾਰ ਹੋ ਗਿਆ ਜੀ ਮੌਕੇ ਤੋਂ?
ਤੇ ਮੌਕੇ ਤੋਂ ਫਰਾਰ ਹੋ ਗਿਆ ਸੀ ਉਦੋਂ, ਪਰ ਹੁਣ ਉਹਦਾ ਪਤਾ ਲੱਗ ਗਿਆ ਵੀ ਇਹ ਬੰਦਾ ਹੈਗਾ ਸੁਲਤਾਨੀ ਦਾ ਹੈ।
ਅੱਛਾ, ਕੋਈ ਮਾਮਲਾ ਦਰਜ ਹੋ ਗਿਆ ਜੀ?
ਹਾਂ, ਮਾਮਲਾ ਦਰਜ, ਬਿਆਨ ਲਿਖਾ ਰਹੇ ਉਹਨਾਂ ਦੇ ਤੇ ਕਰ ਰਹੇ ਦਰਜ।
ਜਿਹੜਾ ਟਰਾਲੀ ਦਾ ਵਧਿਆ ਹੋਇਆ ਲੋਹੇ ਦਾ ਐਂਗਲ ਸੀ, ਉਹ ਅਜੇ ਵੀ ਗੱਡੀ ਦੇ ਵਿੱਚ ਮੌਜੂਦ ਹੈ। ਤੁਸੀਂ ਦੇਖੀ ਹੈ ਜੀ ਗੱਡੀ ਉੱਥੇ ਜਾ ਕੇ?
ਹਾਂਜੀ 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 ਉਹ ਉੱਥੇ ਫਸਿਆ ਪਿਆ ਐਂਗਲ।
ਉਹ ਅਜੇ ਵੀ, ਮਤਲਬ ਮੇਨ ਕਾਰਨ ਜਿਹੜਾ ਉਹ ਟਰਾਲੀ ਦੇ ਨਾਲ ਟਕਰਾਉਣ ਦੇ ਹੀ ਮੌਤ ਹੋਈ ਹੈ।
ਟਰਾਲੀ ਨਾਲ, ਹਾਂਜੀ ਹਾਂਜੀ, ਟਕਰਾਉਣ ਨਾਲ ਨਾ ਜਿਹੜਾ ਐਂਗਲ ਗੱਡੀ ਦਾ ਵੱਜਾ, ਟਰਾਲੀ ਦਾ ਐਂਗਲ ਵੱਜਾ ਗੱਡੀ ਦੇ ਵਿੱਚ, ਉਹਦੇ ਨਾਲ ਮਤਲਬ ਜਿਹੜੇ ਹੋਏ ਐਕਸੀਡੈਂਟ।
ਠੀਕ ਹੈ ਜੀ।
ਸੋ ਜਿਹੜੀ ਓਵਰਲੋਡਿੰਗ ਹੈ ਟਰਾਲੀ ਦੀ, ਇਹਨਾਂ ਤੇ ਕੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ?
ਇਹ ਦੇਖੋ, ਜਿਹੜਾ ਸਾਡੇ ਧਿਆਨ 'ਚ ਕੋਈ ਆਉਂਦਾ ਤੇ ਉਹਦੇ ਚਲਾਨ ਵੀ ਕੱਟੇ ਜਾ ਰਹੇ ਆ ਤੇ ਜੇ ਹੁਣ ਕਾਰਵਾਈ ਕਰ ਰਹੇ ਆ ਜੋ ਬਣਦੀ ਇਹਨਾਂ ਦੇ ਖਿਲਾਫ।
ਧੰਨਵਾਦ ਜੀ।
ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।